ਮੰਦਰ ਤੋਂ।
ਆਹੋ, ਦੇਖੋ ਹੁਣ ਭਲਾ ਕਿੱਦਾਂ ਭਾਂਦੇ ਆ। ਅਸੀਂ ਆਪ ਪਹਿਲੀ ਵਾਰ ਆਏ ਜੇ ਵੇਖਣ।
ਆਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਤੁਹਾਡਾ? ਅੱਜ ਆਪਾਂ ਚੱਲੇ ਆ, ਮਟਕੀ ਫੋੜਨੀ ਉਹਨਾਂ ਨੇ ਬਾਰਾਂ ਵਜੇ ਤੇ ਮੰਦਰੇ ਪਿੰਡ lopoke, ਤੇ ਰਾਤ ਦੇ ਵੱਜ ਗਏ ਜੇ ਗਿਆਰਾਂ ਤੇ ਬਾਰਾਂ ਵਜੇ ਫੋੜਨੀ ਉਹਨਾਂ ਨੇ। ਆਪਾਂ ਚੱਲੇ ਹਾਂ ਉੱਥੇ ਤੇ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਮਟਕੀ ਕਿੱਦਾਂ।
देखता हूँ तुम्हारी।
अच्छा।
हाँ।
और अपना कालू भैया, कालू भैया उसको लगाया था फोन मैंने, कालू को।
अच्छा।
हाँ, और।
ਹੈਲੋ, ਹੈਲੋ, ਇਸ ਤਰ੍ਹਾਂ ਸਾਵਰੀਆ ਨੇ ਨਹੀਂ ਆਣਾ। ਜਰਾ ਦੋਵੇਂ ਹੱਥ ਉੱਪਰ ਕਰੋ, ਕਿਉਂਕਿ ਦੂਰ ਤੁਹਾਡੇ ਜਿਹੜੇ ਦੁੱਖ ਦਰਦ ਦੂਰ ਉਹਨੇ ਹੀ ਕਰਨੇ ਆ, ਆਪਾਂ ਨਹੀਂ ਕਰ ਸਕਦੇ। ਆਪਾਂ ਤਾਂ ਸਿਰਫ ਹਾਜ਼ਰੀ ਲਵਾਉਣ ਆਏ ਆ ਦਰਬਾਰ 'ਚ। ਦੋਵੇਂ ਹੱਥ ਉੱਪਰ ਕਰੋ। ਜਿਨ੍ਹਾਂ ਨੂੰ ਸਾਵਰੀਆ ਨੇ ਦੋ ਹੱਥ ਦਿੱਤੇ, ਜਰਾ ਦਿਖਾਓ ਹਾਂ ਕਿੱਥੇ ਹੈਗੇ। ਜਿਨ੍ਹਾਂ ਨੂੰ ਨਹੀਂ ਦਿੱਤੇ, ਕੋਈ ਸ਼ਿਕਵਾ ਗਿਲਾ ਨਹੀਂ ਉਹਦੇ ਨਾਲ। ਲਗਾਓ, ਜਦੋਂ ਤਾੜੀ ਲਗਾਓਗੇ ਤੇ ਉਹ ਲੀਕਾਂ ਜਿਹੜੀਆਂ ਬੁਰੀਆਂ ਲੀਕਾਂ ਨੇ ਮੁਸੀਬਤ ਵਾਲੀਆਂ, ਉਹ ਘਸ ਜਾਣੀਆਂ। ਬੋਲੀਏ ਸਾਚੇ ਦਰਬਾਰ ਕੀ, ਦਰਬਾਰ ਕੀ।
ਸਾਵਰੀਆ ਤੂੰ ਆਜਾ, ਸਾਵਰੀਆ ਤੂੰ ਆਜਾ, ਸਾਵਰੀਆ ਤੂੰ ਆਜਾ, ਸਾਵਰੀਆ ਤੂੰ ਆਜਾ।
ਸ਼੍ਰੀ ਰਾਧੇ। ਯਾਦ ਮੇਰੀ ਆਈ, ਯਾਦ ਮੇਰੀ ਆਈ, ਯਾਦ ਮੇਰੀ ਆਈ, ਹੋਈ ਕਿਆ ਬਾਤ, ਕਹਾਂ ਗਏ ਉਹ ਵਾਅਦੇ ਕੀਏ ਥੇ ਜੋ ਮੇਰੇ ਸਜਣਾ ਸਜਣਾ। ਆਤੀ ਹੈ ਯਾਦ ਮੁਝੇ ਤੇਰੀ।
ਤੂੰ ਆਜਾ।
ਦੁਨੀਆ ਦੇ ਲਈ ਤੇ ਬਥੇਰਾ ਨੱਚਦੇ ਆ, ਵਿਆਹ ਸ਼ਾਦੀਆਂ ਤੇ ਨੱਚ ਲੈਂਦੇ ਆ, ਪਾਰਟੀ ਤੇ ਨੱਚ ਲੈਂਦੇ ਆ, ਫੰਕਸ਼ਨਸ ਤੇ ਨੱਚ ਲੈਂਦੇ ਆ। ਅੱਜ ਸਿਰਫ ਸਾਵਰੀਆ ਲਈ ਨੱਚਣਾ ਹੈ। ਆਪੇ ਤੇ ਤੁਹਾਡੇ ਉੱਠਣ ਦਾ ਮੈਨੂੰ ਲੱਗਦਾ ਮਨ ਨਹੀਂ ਹੈ, ਮੈਨੂੰ ਆਉਣਾ ਪੈਣਾ। ਤਾਰ ਉਨੀ ਲੰਬੀ ਹੈ। ਸਾਵਰੀਆ ਕਹਿੰਦੇ ਮੈਨੂੰ ਕਿਸੇ ਹੋਰ ਚੀਜ਼ ਨਾਲ ਨਹੀਂ, ਪਿਆਰ ਨਾਲ ਬੁਲਾਓਗੇ ਨਾ, ਮੇਰੇ ਨਾਮ 'ਚ ਮਲੰਗ ਹੋ ਕੇ ਮੈਨੂੰ ਬੁਲਾਓਗੇ ਤੇ ਮੈਂ ਜ਼ਰੂਰ ਮਿਲਾਂਗਾ। ਤੇ ਇਸ ਲਈ ਅੱਜ ਸਾਵਰੀਆ ਨੇ ਕਹਿੰਦਾ ਹੈ,
ਸਭ ਤੋਂ ਪਹਿਲਾਂ ਮੇਰੀ ਝਾਈ ਉੱਠੇਗੀ, ਕੋਈ ਗੱਲ ਨਹੀਂ। ਚਲੋ ਜੈਕਾਰਾ ਲਾਓ ਫਿਰ, ਬੋਲੀਏ ਸਾਚੇ ਦਰਬਾਰ ਕੀ। ਹੁਣ ਜਿਹਨੂੰ ਜਿਹਨੂੰ ਸਾਵਰੀਏ ਨਾਲ ਪਿਆਰ ਹੈ, ਮਹਾਰਾਜ ਨਾਲ ਪਿਆਰ ਹੈ, ਉਹ ਜਰਾ ਖੜੇ ਹੋ ਕੇ ਦਿਖਾਓ ਜਰਾ। ਲੱਤਾਂ ਚੱਲਦੀਆਂ ਤੁਹਾਡੀਆਂ? ਲੱਤਾਂ ਠੀਕ ਹੈ ਕਿ ਵੈਸੇ ਹੀ ਬੈਠੇ ਜੇ? ਦਿਖਾਓ ਜਰਾ ਖੜੇ ਹੋ ਕੇ ਜਰਾ, ਹਾਜ਼ਰੀ ਲਗਾਓ। ਹੋਵੋ ਖੜੇ ਬਿੱਟੂ ਜੀ।
ਜਦੋਂ ਤੱਕ ਤੁਸੀਂ ਹੁਣ ਤੁਹਾਡੇ ਵਿੱਚੋਂ ਦੋ ਤਿੰਨ ਜਾਣੇ ਵੀ ਖੜੇ ਹੋ ਜਾਣਗੇ ਨਾ, ਤਾਂ ਵੀ ਮੈਂ ਗਾਣਾ ਸਟਾਰਟ ਕਰ ਦੂੰਗੀ। ਥੋੜੀ ਦੇਰ ਲਈ ਵੀ ਸਾਡਾ ਹੀ ਮਾਨ ਰੱਖ ਲਓ, ਨਹੀਂ ਸਾਵਰੀਆ ਨੂੰ ਮਨਾਣਾ ਤੇ। ਵਾਹ ਵਾਹ, ਕੀ ਬਾਤ ਹੈ। ਹਾਂਜੀ। ਨੀ ਮੈਂ ਨੱਚਣਾ, ਨੀ ਮੈਂ ਨੱਚਣਾ, ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ, ਨੀ ਮੈਂ ਨੱਚਣਾ, ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਪੈਰਾਂ ਦੀ
ਰਾਤ ਸ਼ਾਮ ਸੁਪਨੇ ਮੇ ਆਏ ਸਾਰਾ ਰਾ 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 ਰਾ, ਪਰ ਕੋਈ ਫਰਕ ਨਹੀਂ, ਕਿਉਂਕਿ ਆਪਾਂ ਕਹਿ ਕਹਿ ਕੇ ਥੱਕ ਗਏ ਆ। ਉਹ ਦੋ ਚਾਰ ਜਾਣੇ ਨੇ ਜਿਨ੍ਹਾਂ ਨੂੰ ਲੋੜ ਲੱਗੀ ਮਹਾਰਾਜ ਦੀ, ਉਹਨਾਂ ਨੇ ਹਾਜ਼ਰੀ ਲਗਾ ਲਈ। ਤੇ ਮੈਨੂੰ ਵੀ ਕੁੱਤਾ ਹੀ ਬਣਾ ਲਓ, ਜਾਨਵਰ ਹੀ ਬਣਾ ਲਓ, ਕਹਿ ਦਿਓ ਬਾਂਕੇ ਬਿਹਾਰੀ ਲਾਲ ਕੀ। ਮਨਾਉਣਾ ਤੁਸੀਂ ਬਾਂਕੇ ਬਿਹਾਰੀ ਲਾਲ ਨੂੰ ਆ। ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਰਨਾ, ਰਾਧਾ ਰਾਣੀ ਨੂੰ ਮਨਾਉਣਾ ਹੈ, ਰਾਮਚੰਦਰ ਜੀ ਨੂੰ ਮਨਾਉਣਾ ਹੈ, ਸੀਤਾ ਰਾਮ ਨੂੰ ਮਨਾਉਣਾ ਹੈ, ਬਜਰੰਗ ਬਲੀ ਜੀ ਨੂੰ ਮਨਾਉਣਾ ਹੈ। ਸਾਨੂੰ ਨਹੀਂ ਮਨਾਉਣਾ, ਸਾਨੂੰ ਤੇ ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ, ਕਿਉਂਕਿ ਸੰਗਤ ਵਿੱਚ ਹੀ ਰੱਬ ਵਸਦਾ ਹੈ। ਸਾਡੇ ਲਈ ਤੁਸੀਂ ਰੱਬ ਦੇ ਸਮਾਨ ਹੋ। ਇਸ ਕਰਕੇ ਹਾਜ਼ਰੀ ਜਿਹੜੀ ਤੁਸੀਂ ਲਗਾਣੀ ਹੈ, ਉਹ ਪ੍ਰਭੂ ਚਰਨਾਂ 'ਚ ਲਗਾਣੀ ਹੈ। ਤੋ ਹੁਣ ਦੱਸੋ, ਤੁਸੀਂ ਨੱਚਣ ਵਾਲੇ ਸੁਣਦੇ ਕਿ ਸੁਣਨ ਵਾਲੇ ਸੁਣਦੇ? ਨੱਚਣ ਵਾਲੇ। ਪਰ ਫਿਰ ਤੁਸੀਂ ਆਪ ਕੌਣ? ਸੁਣਨ ਵਾਲੇ, ਸੁਣਨ ਵਾਲੇ ਲਾਈਏ।
ਆ ਬਾਰੀਆਂ ਜਾਲ ਇੱਕ
ਆਹੋ, ਤੇ ਹੋਰ ਮੰਦਰ ਤੋਂ।
ਨਿਕਲੇ ਜੋ ਬਾਹਰ ਮੰਦਰ। ਆਹੋ, ਦੇਖੋ ਹੁਣ ਭਲਾ ਕਿੱਦਾਂ ਭਾਂਦੇ ਆ। ਅਸੀਂ ਆ ਪਹਿਲੀ ਵਾਰ ਆਏ ਜੇ ਵੇਖਣ।
ਆਹੋ, ਭੰਨੋ ਯਾਰ, ਕੀ ਕਰਨਾ ਤੁਸੀਂ ਦਾ ਜੋਰਿਆ ਵਿੱਚ। ਉਹ ਨਿੱਕੇ ਜਿਹੇ ਵਿੱਚ ਲੱਗੇ।
ਨਹੀਂ ਨਹੀਂ, ਉਹ ਸਰਦਾਰ ਨੇ ਚੜਨਾ ਹੀ।
ਕਿੰਨੇ ਕਿਹੜੀ ਫਨਕਾਰ ਨੇ? ਓਏ ਆ
ਉਹ ਤਾਂ ਲੱਸੀ ਪੈ ਗਈ।
ਕਿਹਦੇ?
ਉਹ ਲੱਸੀ ਪੈ ਗਈ ਬੌਸ ਦੇ ਉੱਤੇ। ਬੌਸ ਦਾ ਮੂੰਹ ਖਾ, ਬੌਸ ਦਾ ਬੌਸ ਦਾ ਮੂੰਹ ਖਾ।
ਓ ਤੇਰਾ ਭਲਾ।
ਇਹ ਸਾਰਾ YouTube ਤੇ ਪੈ ਐਨ ਮੂੰਹ ਕਰਨਾ ਮੇਰੇ ਵੱਲ।
ਲਓ ਜੀ, ਮੰਦਰ ਦੀ ਮਟਕੀ ਟੁੱਟ ਗਈ ਜੇ। ਆ ਲਓ, ਦੁਰਗਿਆਣਾ ਮੰਦਰ
ਪਿੰਡ lopoke.
ਪਿੰਡ lopoke. ਚੱਲੀਏ ਯਾਰ ਜਰਾ, ਆ ਜਾਓ।